ਨਾਨਕ ਦੇ ਕਰ ਹੱਥ ਜੇਤੀ ਸਮਗਰੀ ਦੇਖੋ ਰੇ ਨਰ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ। ਜੋ ਤਨ ਮਨੁਖ ਜਨਮ ਹੈ ਹਾਰਿਓ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹ, ਜਿਸ ਪਾਸ ਬੈਠਿਆ ਸੋ ਪਹਿਲਾ। ਚਾਰੇ ਕੁੰਡਾਂ ਢੂੰਡੀਆਂ ਕੋ ਨੀਵੀਂ ਮੈਂਡਾ। ਜੇ ਤੁਧ ਭਾਵੈ ਸਾਹਿਬਾ ਤੂੰ ਮੈਂ ਹਉ ਤੈਡਾ। ਵਾਹਿਗੁਰੂ ਜੀ ਕਾ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਆਪ ਸਰਬੱਤ ਸੰਗਤਾਂ ਚੰਦ ਜੀ ਬਾਠਾਂ ਵਾਲੇ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਸਥਾਨ ਤੇ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਤਖਤਾਂ ਤੇ ਸ੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਨੇ, ਪਰ ਆਸਾ ਰਾਗ ਦੇ ਅੰਦਰੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਇੱਕ ਸ਼ਬਦ ਨੂੰ ਆਧਾਰ ਬਣਾ ਕੇ ਆਪਾਂ ਕੁਝ ਸਮਾਂ ਗੁਰਮਤਿ ਦੀਆਂ ਵਿਚਾਰਾਂ ਕਰਨੀਆਂ ਨੇ, ਕਰਵਾ ਲੈਣੀ। ਆਪ ਸਰਬੱਤ ਸੰਗਤ ਅਸੀਸ ਬਖਸ਼ੋ, ਰਸਨਾ ਨੂੰ ਕਰੀਏ ਪਵਿੱਤਰ। ਆਖੋ ਜੀ ਸਤਿਨਾਮ।
ਸ੍ਰੀ ਵਾਹਿਗੁਰੂ ਜੀ। ਵੈਸੇ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਤੇ ਇਤਿਹਾਸ ਦੇ ਮੁਤਾਬਕ ਕੁਝ ਸੰਪਰਦਾਇ ਟੀਕਿਆਂ ਦਾ ਕਹਿਣ ਦਾ ਮੁਤਾਬਕ ਕਿ ਇਹ ਸ਼ਬਦ ਮਹਾਰਾਜ ਸਾਹਿਬ ਨੇ ਮੁਲਤਾਨ ਦੀ ਧਰਤੀ ਤੇ ਉਚਾਰਨ ਕੀਤਾ, ਜਿਸ ਤੇ ਫੈਲ ਚੁੱਕੀ ਸੀ, ਤੇ ਮੁਲਤਾਨ ਦੇ ਪੀਰਾਂ ਨੇ ਇੱਕ ਦੁੱਧ ਦਾ ਕਟੋਰਾ ਭਰ ਕੇ ਭੇਜਿਆ, ਜਿਹਦਾ ਮਤਲਬ ਸੀ ਕਿ ਇਹ ਮੁਲਤਾਨ ਦੀ ਧਰਤੀ ਪਹਿਲਾਂ ਹੀ ਪੀਰਾਂ ਨਾਲ ਭਰੀ ਪਈ ਹੈ, ਇਹਦੇ ਵਿੱਚ ਹੋਰ ਜਗ੍ਹਾ ਨਹੀਂ ਹੈਗੀ। ਐ ਉੱਤੋਂ ਤੱਕ ਉਹ ਦੁੱਧ ਦਾ ਕਟੋਰਾ ਭਰਿਆ, ਜਗ੍ਹਾ ਨਹੀਂ ਮੱਲੀ ਉਹਨੇ। ਇਸੇ ਤਰ੍ਹਾਂ ਚਮੇਲੀ ਦੇ ਫੁੱਲ ਦੇ ਵਾਂਗੂ ਅਸੀਂ ਆਏ ਹਾਂ ਤੇ ਚਲੇ ਜਾਣਾ ਹੈ, ਪਰ ਤੁਹਾਡੇ ਵਿੱਚ ਸੁਗੰਧੀ ਭਰ ਕੇ, ਪ੍ਰੇਮ ਦਾ ਰਸ ਭਰ ਕੇ ਜ਼ਰੂਰ ਜਾਵਾਂਗੇ। ਤੇ ਜਦੋਂ ਉਹਨਾਂ ਨੇ ਮਹਾਰਾਜ ਸਾਹਿਬ ਦਾ ਇਹ ਜਵਾਬ ਸੁਣਿਆ, ਹੁਣ ਉਹ ਵੀ ਵਿਦਵਾਨ ਸੀ, ਤੇ ਜਦੋਂ ਉਹ ਦੁੱਧ ਤੇ ਫਿਰ ਉਸ ਵਕਤ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਜਿਹੜਾ ਸ਼ਬਦ ਅੱਜ ਆਪਾਂ ਵਿਚਾਰ ਕਰਨੀ ਹੈ, ਇਹ ਸ਼ਬਦ ਮਹਾਰਾਜ ਸਾਹਿਬ ਨੇ ਮੁਲਤਾਨ ਦੀ ਧਰਤੀ ਤੇ ਫਿਰ ਉਚਾਰਨ ਕੀਤਾ ਸੀ। ਤੇ ਸਾਹਿਬ ਦੇ ਪਾਵਨ ਬੜੇ ਪਿਆਰ ਵਾਲੇ ਬੋਲ ਨੇ, ਚਾਰੇ ਕੁੰਡਾਂ। ਵੈਸੇ ਜਦੋਂ ਆਪਾਂ ਸੰਸਾਰ ਦੇ ਵਿੱਚ ਝਾਤ ਮਾਰਦੇ ਹਾਂ ਨਾ, ਪਰਿਵਾਰਕ ਮੈਂਬਰ ਜਦੋਂ ਬੈਠੇ ਹੋਈਏ, ਇਉਂ ਲੱਗਦਾ ਕਿ ਜਿਵੇਂ ਸਾਰੇ ਇੱਕ ਦੂਸਰੇ ਦੇ ਵਾਸਤੇ ਜੀਉਂਦੇ ਆ। ਪਰਿਵਾਰ ਦਾ ਮੋਹ ਬੰਦੇ ਤੇ ਹਾਵੀ ਹੁੰਦਾ ਹੈ, ਬਿਨਾਂ ਰਹਿ ਨਹੀਂ ਸਕਦੇ। ਇੱਕ ਉਦਾਹਰਨ ਮੈਂ ਪੜ੍ਹ ਰਿਹਾ ਸੀਗਾ, ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਹੋਣਾਂ ਨੇ, ਕਿਤੇ ਨੌਜਵਾਨ ਪੁੱਤ ਚੜ੍ਹਾਈ ਕਰ ਜਾਵੇ ਤੇ ਮਾਂ ਰੋਟੀ ਨਹੀਂ ਖਾਂਦੀ, ਸਹਿਜੇ ਇਹਨੇ ਸੰਸਾਰ ਨੇ ਤੈਨੂੰ ਭੁੱਲ ਜਾਣਾ ਹੈ, ਸਿਰਫ ਕੰਮ ਦੇ ਸਮੇਂ ਚੇਤੇ ਆਵੇਗਾ। ਉਸ ਤਰ੍ਹਾਂ ਸਹਿਜੇ ਸਹਿਜੇ ਇਹ ਤੈਨੂੰ ਭੁੱਲਣੇ ਸ਼ੁਰੂ ਹੋ ਜਾਣੀ ਹੈ। ਜਿਵੇਂ ਅੱਜ ਤੂੰ ਆਪਣੇ ਵੱਡੇ ਵਡੇਰਿਆਂ ਨੂੰ ਭੁੱਲਿਆ ਬੈਠਾ ਹੈ, ਇਸੇ ਤਰ੍ਹਾਂ ਕੱਲ੍ਹ ਨੂੰ ਤੇਰਿਆਂ ਨੇ ਵੀ ਤੈਨੂੰ ਭੁੱਲ ਜਾਣਾ ਹੈ। ਹੁੰਦਾ ਹੈ ਨਾ। ਕਹਿੰਦੇ ਚਾਰੇ ਕੁੰਡਾਂ ਬੜੀ ਤੇ ਚੰਗੀ ਤਰ੍ਹਾਂ ਘੋਖ ਕੇ ਪਰਖ ਕੇ ਵੇਖ ਲਿਆ ਏ, ਪਰ ਕੋਈ ਵੀ ਮੈਨੂੰ ਮੇਰਾ ਆਪਣਾ ਨਹੀਂ ਲੱਭਾ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਸਭ ਤੋਂ ਜਿਹੜਾ ਨੇੜੇ ਦਾ ਸਾਥੀ ਜੀਵਨ ਸਾਥੀ ਹੁੰਦਾ ਹੈ, ਅੰਤ ਵੇਲੇ ਤੈਨੂੰ ਛੱਡ ਦੇਣਾ। ਕਤੰਚ ਮਾਤਾ ਕਤੰਚ ਪਿਤਾ ਕਤੰਚ ਬੰਤਾ ਵਿਨੋਦ ਸੁਤੈ, ਕਤੰਚ ਭਰਾਤ ਮੀਤ ਹਿਤ ਬੰਧੁਪ ਕਤੰਚ ਮੋਹ ਕਟੰਬਿਅਤੇ, ਕਤੰਚ ਚਪਲ ਮੋਹਨੀ ਰੂਪੰ ਪੇਖੰਤੇ ਤਿਆਗਿਓ ਕ੍ਰੋਧ।
ਇਹਦੇ ਵਿੱਚੋਂ ਕਿਸੇ ਦਾਣਾ ਪਾਣੀ ਪੂਰਾ ਹੁੰਦਾ ਗਿਆ, ਹਿਸਾਬ ਕਿਤਾਬ ਪੂਰਾ ਹੁੰਦਾ ਗਿਆ, ਉੱਥੇ ਉੱਥੇ ਉਹਨਾਂ ਨੇ ਸਾਥ ਛੱਡਦੇ ਜਾਣਾ। ਤੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰਦੇ, ਚਾਰੇ ਕੁੰਡਾਂ ਢੂੰਡੀਆਂ ਕੋ ਨੀਵੀਂ ਮੈਂਡਾ। ਮੈਂ ਚਾਰੇ ਕੁੰਡਾਂ ਨੂੰ ਚੰਗੀ ਤਰ੍ਹਾਂ ਘੋਖ ਕੇ ਪਰਖ ਕੇ ਵੇਖ ਲਿਆ ਏ। ਬੜਾ ਫਰਕ ਸੀ। ਰਿਸ਼ਤੇਦਾਰਾਂ ਦੇ ਵਿੱਚ ਵੀ ਕਈ ਵਾਰੀ ਆਪਾਂ ਪਿੱਛੇ ਹਟ ਜਾਂਦੇ ਹਾਂ, ਆਪਾਂ ਕਹਿੰਦੇ ਨਹੀਂ, ਉਹਦੇ ਨਾਲ ਸਾਡੇ ਵਿਚਾਰ ਮੇਲ ਨਹੀਂ ਸੀ ਖਾਂਦੇ, ਇਸ ਕਰਕੇ ਅਸੀਂ ਉਹਦੇ ਤੋਂ ਪਿੱਛੇ ਹਟ ਗਏ ਹਾਂ। ਰੱਬ ਦੇ ਨਾਲ ਵੀ ਮਿਲਾਪ ਕਰਨਾ ਤੇ ਰੱਬ ਵਰਗੇ ਵਿਚਾਰ ਸਾਨੂੰ ਬਣਾਉਣੇ ਪੈਣੇ ਆ। ਤੇ ਮਹਾਰਾਜ ਕਹਿੰਦੇ ਜੇ ਤੁਧ ਭਾਵੈ। ਤੇ ਦਾਦੀ ਹੁਣ ਬਾਜ਼ਾਰ ਦੇ ਵਿੱਚੋਂ ਕੁਝ ਸਮਾਨ ਖਰੀਦਣ ਲੱਗ ਪਈ। ਉਸ ਦੁਕਾਨ ਦੇ ਨਾਲ ਹੀ ਇੱਕ ਹੋਰ ਦੁਕਾਨ ਸੀ ਜਿੱਥੇ ਉਹ ਛੋਟੇ ਛੋਟੇ ਕੁੱਤਿਆਂ ਦੇ ਬੱਚੇ ਵੇਚਣ ਵਾਲਾ ਸੀ। ਉਹਨੇ ਪਿੰਜਰੇ ਦੇ ਵਿੱਚ ਉਹ ਕੁੱਤਿਆਂ ਦੇ ਬੱਚੇ ਪਾਏ ਆ ਤੇ ਉਹ ਵੇਚਦਾ ਹੈ। ਇਹ ਬੱਚਾ ਨਾ ਉਹ ਵੇਖਦਾ, ਉਹ ਕਹੇ ਨਹੀਂ, ਮੈਂ ਇਹੀ ਲੈਣਾ ਹੈ। ਹੁਣ ਦਾਦੀ ਵੀ ਕਹੇ ਵੀ ਇਹ ਨਹੀਂ ਲੈਣਾ, ਤੂੰ ਹੋਰ ਜਿਹੜਾ ਲੈਣਾ ਹੈ ਆਪਾਂ ਉਹ ਲੈ ਲੈਂਦੇ ਆ। ਦੁਕਾਨ ਵਾਲਾ ਵੀ ਕਹੇ ਇਹ ਮੈਂ ਵੇਚਣਾ ਨਹੀਂ ਗਾ, ਇਹ ਤੇਰੇ ਲੈਣ ਵਾਲਾ ਨਹੀਂ ਗਾ, ਉਹ ਕਹੇ ਮੈਂ ਲੈਣਾ ਹੀ ਹੈ। ਉਹ ਦੁਕਾਨ ਵਾਲਾ ਤੇ ਦਾਦੀ ਫਿਰ ਦੋਵੇਂ ਇਕੱਠੇ ਪੁੱਛਦੇ, ਕਹਿੰਦੇ ਵੀ ਪਤਾ ਕਿਉਂਕਿ ਮੇਰੀ ਵੀ ਲੱਤ ਛੋਟੀ ਹੈ, ਇਹਦੇ ਦੁੱਖ ਦਾ ਮੈਨੂੰ ਪਤਾ ਏ, ਇਸ ਕਰਕੇ ਇਹੀ ਕੁੱਤਾ ਮੈਂ ਤਾਂ ਕਰਕੇ ਖੜਦਾ ਏ ਕਿਉਂਕਿ ਇਹਦੇ ਦੁੱਖ ਦਾ ਮੈਨੂੰ ਪਤਾ ਏ, ਇਹਦੇ ਨਾਲ ਮੈਂ ਪਿਆਰ ਕਰਾਂਗਾ, ਇਹਨੂੰ ਸੰਭਾਲਾਂਗਾ, ਪਾਲਾਂਗਾ, ਇਹ ਮੇਰੇ ਨਾਲ ਪਿਆਰ ਕਰੇਗਾ, ਕਿਉਂਕਿ ਇਹਦੇ ਦੁੱਖ ਨੂੰ ਮੈਂ ਆਪਣਾ ਦੁੱਖ ਭਾ ਗਿਆ। ਤੇ ਜਦੋਂ ਤੁਹਾਨੂੰ ਭਾ ਗਿਆ, ਤੁਸੀਂ ਮੇਰੇ ਬਣ ਗਏ ਤੇ ਮੈਂ ਤੁਹਾਡਾ ਬਣ ਗਿਆ। ਵੈਸੇ ਕਹਿੰਦੇ ਮੈਂ ਸੰਸਾਰ ਦੇ ਵਿੱਚ ਸਾਰਾ ਜੱਗ ਮੈਂ ਫਿਰ ਕੇ ਵੇਖ ਲਿਆ, ਪਰ ਮੈਨੂੰ ਕੋਈ ਆਪਣਾ ਨਹੀਂ ਲੱਭਾ। ਕਹਿਣ ਨੂੰ ਸਾਰੇ ਦਾਅਵੇ ਕਰਦੇ ਐ ਮੈਂ ਤੇਰਾ ਵਾਂ। ਕੋਈ ਮਹਾਂਪੁਰਖਾਂ ਦੇ ਕੋਲ ਨਾ ਮੇਰਾ ਰਹਿੰਦੀ ਨਹੀਂ, ਰੋਟੀ ਨਹੀਂ ਖਾਂਦੀ, ਮੈਂ ਕਿਤੇ ਥੋੜਾ ਜਿਹਾ ਲੇਟ ਹੋ ਜਾਵਾਂ, ਉਹ ਰੋਟੀ ਛੱਡ ਕੇ ਬਹਿ ਜਾਂਦੀ। ਪਰਿਵਾਰ ਬੜਾ ਪਿਆਰ ਕਰਦਾ ਮੇਰਾ, ਸਾਰੇ ਸਾਰੇ ਮਾਂ-ਬਾਪ ਮੇਰੇ ਸਾਈਂ ਦਿੰਦੇ ਆ, ਘਰ ਦੀਆਂ ਕੁਝ ਜ਼ਿੰਮੇਵਾਰੀਆਂ ਵੀ ਨੇ, ਇਸ ਕਰਕੇ ਸਾਰੀ ਦਿਹਾੜੀ ਘਰ ਦੀ ਜ਼ਿੰਮੇਵਾਰੀ ਨਿਭਾਉਂਦਾ ਰਹਿੰਦਾ ਹੈ, ਕਿਉਂਕਿ ਪਰਿਵਾਰ ਦੀਆਂ ਅੱਖਾਂ ਦੇ ਸਾਹਮਣੇ ਰਹਿੰਦਾ। ਥੋੜਾ ਜਿਹਾ ਕਿਤੇ ਪਾਸੇ ਸਵਾਸ ਚੜਾਉਣੇ ਹੈ ਤੇ ਸਵਾਸ ਚੜਾਉਣ ਦੇ ਨਾਲ ਉਹਨੂੰ ਦੱਸਿਆ ਵੀ ਤੈਨੂੰ ਬਾਕੀ ਸਾਰੇ ਦੀਆਂ ਗੱਲਾਂ ਬਾਤਾਂ ਸੁਣਨਗੀਆਂ, ਪਰ ਉਹਨਾਂ ਨੂੰ ਮਹਿਸੂਸ ਹੋਵੇਗਾ ਕਿ ਕਿਵੇਂ ਮਰ ਗਿਆ, ਚੜ੍ਹਾਈ ਕਰ ਗਿਆ। ਉਹਨੂੰ ਨਾ ਚੰਗੀ ਤਰ੍ਹਾਂ ਉਹ ਸਿਖਾ ਦਿੱਤਾ ਸਵਾਸ ਚੜਾਉਣੇ। ਘਰੇ ਗਿਆ, ਘਰ ਜਾ ਕੇ ਇੱਕਦਮ ਸਵਾਸ ਚੜਾਈ ਧੜਾਮ ਕਰਕੇ ਡਿੱਗ ਪਿਆ। ਪਤਾ ਨਹੀਂ ਕੀ ਹੋਇਆ, ਉਹਦੇ ਚੱਕਰ ਆ ਕੇ ਤੇ ਡਿੱਗ ਪਿਆ ਏ ਤੇ ਮੁੜ ਕੇ ਬੋਲਿਆ ਹੀ ਨਹੀਂ ਕਿ ਮੂੰਹ 'ਚ ਪਾਣੀ ਪਾਉਣੇ, ਪਾਣੀ ਵੀ ਨਹੀਂ ਲੰਘਦਾ। ਮਹਾਂਪੁਰਖਾਂ ਨੇ ਨਬਜ਼ ਫੜ ਕੇ ਵੇਖੀ, ਕਹਿੰਦੇ ਏਦਾਂ ਕਰੋ, ਥੋੜਾ ਜਿਹਾ ਪਾਣੀ ਲੈ ਕੇ ਆ। ਪਾਣੀ ਲੈ ਆਂਦਾ, ਉਹਨਾਂ ਨੇ ਕੋਈ ਪਾਣੀ ਤੇ ਪੜਿਆ, ਕਹਿੰਦੇ ਵੀ ਏਦਾਂ ਵੀ ਆਹ ਪਾਣੀ ਇੱਕ ਜਣਾ ਛਕ ਲਓ, ਤੂੰ ਪੀ ਲਾ। ਉਹ ਕਹਿੰਦੇ ਸੀ ਮੈਂ ਮਰ ਜਾਂਦੀ। ਕਹਿੰਦੀ ਜਿਹੜੇ ਦੂਜੇ ਦੋ ਉਹਨਾਂ ਨੂੰ ਕਿਵੇਂ ਸੰਭਾਲਣਾ? ਇਹ ਤੇ ਉੱਠ ਕੇ ਬਹਿ ਜਾਏਗਾ, ਉਹਨਾਂ ਦਾ ਵੀ ਵਿਆਹ ਕਰਨਾ, ਉਹਨਾਂ ਨੂੰ ਵੀ ਸੰਭਾਲਣਾ ਹੈ। ਬਾਪੂ ਨੂੰ ਕਹਿੰਦੇ ਤੂੰ ਪੀ ਲਾ, ਕਹਿੰਦਾ ਸਾਰੀ ਜ਼ਮੀਨ ਤੇ ਮੇਰੇ ਨਾਮ ਆ।
ਤੇ ਜੇ ਮੈਂ ਪੀ ਲਿਆ, ਮੈਂ ਮਰ ਗਿਆ, ਤੇ ਸ਼ਰੀਕਾਂ ਨੇ ਜ਼ਮੀਨ ਸੰਭਾਲੀ, ਇਹਨਾਂ ਨੂੰ ਤੇ ਪਤਾ ਨਹੀਂ ਆ ਕੋਈ ਕੰਮ ਕਿਵੇਂ। ਉਹ ਕਹਿੰਦੇ ਜੀ ਠੀਕ ਹੈ। ਹੁਣ ਸੰਤਾਂ ਨੇ ਉਹ ਪਾਣੀ ਪੀ ਲਿਆ, ਆਪ ਉਹ ਲੰਮੇ ਪੈ ਗਏ, ਉਹ ਉੱਠ ਕੇ ਬਹਿ ਗਿਆ। ਉਹ ਕਹਿੰਦਾ ਵੀ ਚਲੋ ਮੈਂ ਹੁਣ ਸੰਤਾਂ ਨੂੰ ਛੱਡ ਆਵਾਂ। ਸਾਰਿਆਂ ਨੇ ਬੜੀ ਖੁਸ਼ੀ ਮਨਾਈ। ਉੱਥੇ ਫਿਰ ਛੱਡਣ ਗਿਆ, ਜਦੋਂ ਚੁੱਕਿਆ ਉਹਨੇ ਉੱਥੇ ਤਾਰਿਆ, ਕਹਿੰਦੇ ਵੀ ਹਾਂ ਪ੍ਰੇਮੀਆਂ ਦੱਸ ਕਿੱਦਾਂ ਹੈ? ਕਹਿੰਦਾ ਸੰਤ ਜੀ ਜਿੱਥੇ ਜਿੱਥੇ ਕਿਸੇ ਦੀ ਮੰਜ਼ਿਲ ਆ ਗਈ ਉਤਰਦਾ ਗਿਆ, ਪਰ ਆਪਾਂ ਕਦੀ ਕਿਸੇ ਦੇ ਉਤਰਨ ਤੇ ਆਪਾਂ ਸੋਗ ਨਹੀਂ ਕਰਦੇ। ਇਸੇ ਤਰ੍ਹਾਂ ਗੁਰਬਾਣੀ ਕਹਿ ਰਹੀ ਹੈ ਕਿ ਇਹ ਜੀਵਨ ਦੀ ਜਿਹੜੀ ਤੇਰੀ ਗੱਡੀ ਚੱਲ ਰਹੀ ਹੈ, ਇਹਦੇ ਵਿੱਚ ਮਾਂ ਬਾਪ, ਭੈਣ ਭਰਾ, ਸੱਜਣ ਮਿੱਤਰ, ਰਿਸ਼ਤੇਦਾਰ ਸਾਰੇ ਸਵਾਰ ਨੇ। ਜਿੱਥੇ ਜਿੱਥੇ ਨਾ ਢੂੰਡ ਕੇ ਵੇਖ ਲਿਆ, ਪਰਖ ਕੇ ਵੇਖ ਲਿਆ, ਪਰ ਮੈਨੂੰ ਕੋਈ ਆਪਣਾ ਨਹੀਂ ਲੱਭਾ। ਬਸ ਇੱਕ ਸਮਝ ਲੱਗੀ ਹੈ ਕਿ ਤੂੰ ਮੇਰਾ ਹੈ ਤੇ ਮੈਂ ਤੇਰਾ ਹੈ। ਜੰਮਣ ਤੋਂ ਪਹਿਲਾਂ ਵੀ ਤੂੰ ਮੇਰੇ ਨਾਲ ਸੀਗਾ, ਮਰਨ ਤੋਂ ਬਾਅਦ ਵੀ ਤੂੰ ਮੇਰੇ ਨਾਲ ਹੋਣਾ। ਬਾਕੀ ਤੇ ਕਹਿ ਕਰੀ ਸਲਾਮ, ਜਿਹਨੂੰ ਮੈਂ ਸਲਾਮ ਕਰਾਂ, ਜਿਹਨੂੰ ਮੈਂ ਮੱਥਾ ਟੇਕਾਂ। ਇੱਕ ਗੁਰਮੁਖ ਪਿਆਰੇ ਨੇ ਬੜੀ ਸੋਹਣੀ ਉਦਾਹਰਨ ਦਿੱਤੀ। ਕਹਿੰਦੇ ਉਹ ਗੁਰਮੁਖ ਪਿਆਰੇ ਸੀ ਮਹਾਂਪੁਰਖ, ਉਹਨਾਂ ਦੇ ਕੋਲ ਚਾਰ ਪੰਜ ਬੀਬੀਆਂ ਚਲੇ ਗਈਆਂ। ਉਹਨਾਂ ਦੇ ਕੋਲ ਪਹਿਲੀ ਔਰਤ ਨੂੰ ਕਹਿੰਦੇ ਵੀ ਮੰਨ ਲੈ ਤੂੰ ਬੇੜੇ ਦੇ ਵਿੱਚ ਸਵਾਰ ਹੈ, ਦੂਸਰੇ ਪਾਰ ਜਾਣਾ ਹੈ, ਉਸ ਬੇੜੇ ਦੇ ਵਿੱਚ ਸੌ ਬੰਦਾ ਹੈ, ਤੂੰ ਇਕੱਲੀ ਜਨਾਨੀ ਹੈ। ਉਹ ਸੌ ਬੰਦਾ ਤੇਰੇ ਵੱਲ ਬੜੀ ਮਾੜੀ ਨਜ਼ਰ ਨਾਲ ਵੇਖ ਰਿਹਾ ਹੈ, ਤੂੰ ਆਪਣੇ ਆਪ ਨੂੰ ਬਚਾਉਣਾ ਤੇ ਕੀ ਕਰੇਂਗੀ? ਉਹ ਬੰਦਾ ਹੈ ਤੇਰੇ ਵੱਲ ਬੜੀ ਮਾੜੀ ਨਿਗਾਹ ਨਾਲ ਵੇਖ ਰਿਹਾ ਤੇ ਕੀ ਕਰੇਗੀ? ਕਹਿੰਦੇ ਸੰਤ ਜੀ ਉਹਨਾਂ ਦੇ ਵਿੱਚ ਮੈਂ ਪਰਖ ਕਰਾਂਗੀ, ਜਿਹੜਾ ਸਾਰਿਆਂ ਤੋਂ ਤਕੜਾ ਹੋਵੇਗਾ ਉਹਨੂੰ ਮੈਂ ਆਪਣਾ ਪਤੀ ਬਣਾ ਲਵਾਂਗੀ, ਜਿਹੜਾ ਮੈਨੂੰ ਜਿੱਤ ਲਵੇਗਾ, ਸਾਰਿਆਂ ਤੋਂ ਤਕੜਾ ਹੋਵੇਗਾ। ਕਹਿੰਦੇ ਤੂੰ ਹੀ ਫੇਰ ਸਮੁੰਦਰ ਦੇ ਵਿੱਚ ਛਾਲ ਮਾਰ ਦੇਵਾਂਗੀ ਤੇ ਆਤਮ ਹੱਤਿਆ ਕਰ ਲਵਾਂਗੀ। ਕਹਿੰਦੇ ਤੂੰ ਹੀ ਫੇਰ। ਚੌਥੀ ਬੀਬੀ ਨੂੰ ਪੁੱਛਦੇ ਆ, ਕਹਿੰਦੇ ਵੀ ਜੇ ਸੌ ਮਰਦ ਹੈ ਤੇਰੇ ਵੱਲ ਮਾੜੀ ਨਜ਼ਰ ਨਾਲ ਵੇਖਦਾ ਤੇ ਕੀ ਕਰੇਗੀ? ਕਹਿੰਦੀ ਵੇਖੋ ਮਹਾਂਪੁਰਖ, ਮੈਂ ਕੁਝ ਕਰ ਤੇ ਨਹੀਂ ਸਕਦੀ, ਪਰ ਪਰਮਾਤਮਾ ਦਰ ਤੇ ਝੁਕਦੀ, ਕਦੇ ਕਿਸੇ ਦਰ ਤੇ ਝੁਕਦੀ, ਇਹ ਵੇਸਵਾ ਦਾ ਕੰਮ ਹੁੰਦਾ ਹੈ। ਕਦੀ ਕਿਸੇ ਨੂੰ ਆਪਣਾ ਪਤੀ ਮੰਨ ਲੈਣਾ, ਕਦੀ ਕਿਸੇ ਨੂੰ ਮੰਨ ਲੈਣਾ, ਕਦੀ ਕਿਸੇ ਦੇ ਅੱਗੇ, ਕਦੀ ਕਿਸੇ ਦੇ ਅੱਗੇ, ਵੇਸਵਾ ਦੇ ਵਾਂਗੂ ਤੁਰੀ ਫਿਰਦੀ ਹੈ। ਇੱਕ ਉਹ ਸੀ ਜਿਹੜੀ ਕਹਿੰਦੀ ਜਿਹੜਾ ਤਕੜਾ ਹੋਵੇਗਾ ਮੈਂ ਉਹਨੂੰ ਆਪਣਾ ਪਤੀ ਬਚਾਉਣ ਵਾਸਤੇ ਸਰੀਰ ਦੀ ਆਤਮ ਹੱਤਿਆ ਕਰ ਲਈ, ਕਹਿੰਦੇ ਉਹ ਵੀ ਠੀਕ ਨਹੀਂ ਹੈ। ਤੀਸਰੇ ਉਹ ਹੈ ਜਿਹੜੇ ਪ੍ਰਮਾਤਮਾ ਤੇ ਵਿਸ਼ਵਾਸ, ਚੌਥੇ ਪ੍ਰਮਾਤਮਾ ਤੇ ਵਿਸ਼ਵਾਸ ਕਰਨ ਵਾਲੇ ਕਿ ਮੇਰਾ ਮਾਲਕ ਮੇਰੇ ਨਾਲ ਹੈ, ਮੇਰਾ ਪਤੀ ਪਰਮੇਸ਼ਰ ਹਰ ਵਕਤ ਮੇਰੇ ਨਾਲ ਹੈ, ਉਹਦੇ ਤੋਂ ਬਿਨਾਂ ਮੇਰਾ ਕੋਈ ਦੂਜਾ ਹੋਰ ਹੈ ਹੀ ਨਹੀਂ। ਇੱਥੇ ਗੁਰੂ ਨਾਨਕ ਜੀ ਮੈਂ ਮੈਂ ਦੂਜੇ ਦੇ ਵੀ ਕਿਉਂ ਜਾ ਕੇ ਸਲਾਮ ਕਰਾਂ, ਮੇਰਾ ਸਿਰ ਝੁਕੇਗਾ ਤੇ ਤੇਰੇ ਅੱਗੇ ਝੁਕੇਗਾ, ਮੈਂ ਹੋਰ ਕਿਸੇ ਦੇ ਅੱਗੇ ਸਿਰ ਨਹੀਂ ਝੁਕਾਉਣਾ।
ਹਿੱਕੋ ਮੈਂਡਾ ਤੂੰ ਧਣੀ ਸਾਚਾ ਮੁਖ ਨਾਮ। ਹਿੱਕੋ ਹਿੱਕੋ ਦਾ ਮੁਖ ਦੇ ਵਿੱਚ ਵਸਿਆ ਰਵੇ। ਵੇਖੋ, ਜਦੋਂ ਆਪਾਂ ਇਤਿਹਾਸ ਦੇ ਪੰਨੇ ਪੜ੍ਹਦੇ ਹਾਂ, ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਬੰਦ ਬੀਬੀਆਂ, ਕਿੰਨਾ ਕਿੰਨਾ ਉਹਨਾਂ ਤੇ ਤਸ਼ੱਦਦ ਹੋਇਆ। ਸਵਾ ਸਵਾ ਮਣ ਦੇ ਪੀਸ ਨੇ, ਅੱਧੀ ਅੱਧੀ ਰੋਟੀ ਤੇ ਗੁਜ਼ਾਰਾ। ਗੁਰੂ ਗੋਬਿੰਦ ਸਿੰਘ ਸਾਹਿਬ, ਸਾਡਾ ਸਿਰ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਅੱਗੇ ਝੁਕਿਆ ਏ, ਇਹ ਗੁਰੂ ਦੇ ਅੱਗੇ ਝੁਕਿਆ ਰਹਿਣਾ, ਹੋਰ ਕਿਸੇ ਦੇ ਅੱਗੇ ਝੁਕਣਾ ਨਹੀਂਗਾ। ਮੀਰ ਮੰਨੂ, ਤੂੰ ਜਿੰਨਾ ਵੀ ਜ਼ੋਰ ਲਾਉਣਾ ਤੇ ਲਾ ਲਾ, ਪਰ ਇੱਕ ਗੱਲ ਚੇਤਾ ਰੱਖੀ, ਮੰਨੂ ਸਾਡੀ ਦਾਤਰੀ, ਅਸੀਂ ਸਾਚਾ ਮੁਖ ਨਾਮ, ਸਦਾ ਤੇ ਰਹਿਣ ਵਾਲਾ ਜਿਹੜਾ ਤੇਰਾ ਨਾਮ ਹੈ ਉਹ ਮੇਰੇ ਮੁਖ ਦੇ ਵਿੱਚ ਟਿਕਿਆ ਰਹੇ। ਮੇਰੇ ਮੁਖ ਦੇ ਵਿੱਚੋਂ ਜਦੋਂ ਵੀ ਆਵਾਜ਼ ਨਿਕਲੇ, ਤੇਰੇ ਨਾਮ ਦੀ ਨਿਕਲੇ। ਮੇਰੇ ਮੁਖ ਦੇ ਵਿੱਚੋਂ ਹੋਰ ਕਿਸੇ ਦੀ ਆਵਾਜ਼ ਨਾ ਨਿਕਲੇ, ਹੋਰ ਕਿਸੇ ਦੀ ਜਾ ਕੇ ਮੈਂ ਉਹਦੀ ਸਿਫਤ ਨਾ ਕਰਦਾ ਫਿਰਾਂ, ਕਿਉਂਕਿ ਸਾਡਾ ਸੁਭਾਅ ਹੈ ਵੀ ਚਾਦਰ ਚੜਾਈਏ ਜਾ ਕੇ ਪੀਰਾਂ ਦੇ ਵੀ ਹਰਿਆ ਕੱਪੜਾ ਪਾਈਏ, ਫਲਾਨੇ ਬਾਬੇ ਦੇ ਵੀ ਹੋ ਆਈਏ, ਉੱਧਰ ਵੀ ਕਿਰਪਾ ਹੋਈ ਹੈ, ਉੱਧਰ ਵੀ ਅਰਦਾਸ ਕੀਤੀ ਸੀ। ਵਿਸ਼ਵਾਸ ਇੱਕ ਤੇ ਨਹੀਂ ਕਰਦਾ। ਜੇ ਬਾਠਾਂ ਵਾਲੇ ਆਏ ਤੇ ਬਾਠਾਂ ਵਾਲੇ ਨੇ ਕਿਰਪਾ ਕੀਤੀ ਹੈ, ਜੇ ਪੀਰਾਂ ਦੇ ਚੜੇ ਗਏ ਪੀਰਾਂ ਨੇ ਕਿਰਪਾ ਕੀਤੀ ਹੈ, ਜੇ ਮੁੜ ਕੇ ਕਿਸੇ ਦੇਵੀ ਦੇ ਚੜੇ ਗਏ ਉੱਥੇ ਜਾ ਕੇ ਟੱਲੀਆਂ ਖੜਕਾਉਣਾ, ਪਤਾ ਸਾਨੂੰ ਨਹੀਂ ਗਾ ਕੋਈ, ਕਿਉਂਕਿ ਇੱਕ ਤੇ ਵਿਸ਼ਵਾਸ ਹੀ ਨਹੀਂ ਗਾ। ਤੇ ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਾਰੇ ਕਹਿੰਦੇ, ਇੱਕੋ ਮੈਂਡਾ ਤੂੰ ਧਣੀ, ਮੇਰਾ ਇੱਕੋ ਮਾਲਕ ਤੂੰ ਹੈ, ਸਾਚਾ ਮੁਖ ਨਾਮ, ਤੂੰ ਸਦਾ ਤੇ ਰਹਿਣ ਵਾਲਾ ਏ ਤੇ ਮੇਰੇ ਮੁਖ ਬਰਕਤਾਂ ਜੋ ਕੋਈ ਸਾਡੇ ਕੋਲ ਆ ਕੇ ਮੰਗੇ, ਸਾਡੇ ਮੂੰਹ ਚੋਂ ਜਿਹੜੀ ਗੱਲ ਨਿਕਲੇ ਉਹ ਸੱਚੀ ਹੋ ਜਾਵੇ। ਜੋਗੀ ਜਿਹੜੇ ਸੀ ਉਹ ਇਸ ਵਾਸਤੇ ਉਹ ਅਰਾਧਨਾ ਕਰਦੇ ਸੀ, ਉਹਨਾਂ ਨੇ ਰਿੱਧੀਆਂ ਸਿੱਧੀਆਂ ਹਾਸਲ ਕੀਤੀਆਂ। ਕੋਈ ਸ਼ੇਰ ਬਣ ਕੇ ਚਲੇ ਜਾਂਦਾ ਸੀ, ਕੋਈ ਮਿਰਗ ਬਣ ਕੇ ਦੌੜ ਜਾਂਦਾ ਸੀ, ਕੋਈ ਸੱਪ ਬਣ ਕੇ ਉੱਡਣ ਲੱਗ ਪੈਂਦਾ ਸੀਗਾ। ਕਹਿੰਦੇ ਵੀ ਮਹਾਰਾਜ, ਮੈਂ ਤੇਰੇ ਕੋਲੋਂ ਅਕਲ ਮੰਗਦਾ ਏ, ਬੁੱਧੀ ਮੰਗਦਾ ਏ, ਤੇ ਉਹ ਬੁੱਧੀ ਦੇ ਮੁਤਾਬਕ, ਅਕਲ ਦੇ ਮੁਤਾਬਕ ਮੈਂ ਤੇਰੇ ਅੱਗੇ ਇੱਕ ਅਰਦਾਸ ਕਰਦਾ ਏ, ਮੈਨੂੰ ਇੱਕ ਪਰਮਾਤਮਾ ਦਾ ਨਾਮ ਨਾ ਵਿਸਰੇ। ਮੈਨੂੰ ਨਾ ਰਿੱਧੀਆਂ ਚਾਹੀਦੀਆਂ ਚਾਹੀਦੀਆਂ ਨਾ ਸਿੱਧੀਆਂ ਚਾਹੀਦੀਆਂ। ਮੈਨੂੰ ਰਿੱਧੀਆਂ ਸਿੱਧੀਆਂ ਦੀ ਲੋੜ ਨਹੀਂ, ਨਾ ਮੈਨੂੰ ਲੋੜ ਹੈ ਕਿ ਸੰਸਾਰ ਦੇ ਲੋਕ ਮੇਰੀ ਪੂਜਾ ਕਰਨ। ਮੈਂ ਤੇ ਉਸ ਪਰਮਾਤਮਾ ਦੇ ਵਿੱਚ ਜੁੜਿਆ ਹੋਇਆ, ਇੱਕ ਓੰਕਾਰ ਦੇ ਵਿੱਚ, ਜਿਹੜਾ ਇੱਕ ਮਿੱਕ ਹੈ, ਬੇਗਮਪੁਰਾ ਜਿਹੜਾ ਵਾ ਉੱਥੋਂ ਦਾ ਮੈਂ ਨਿਵਾਸੀ ਹੈ। ਮੈਨੂੰ ਤੁਹਾਡੇ ਰਿੱਧੀਆਂ ਸਿੱਧੀਆਂ ਦੀ ਲੋੜ ਕੋਈ ਨਹੀਂ। ਪਰ ਕੋਈ ਕਾਪੜੀ ਲੀਰਾਂ ਦੀ ਗੋਦੜੀ ਜਿਹਨਾਂ ਦੀ ਗਲ ਦੇ ਵਿੱਚ ਪਾਈ ਹੈ, ਕਿਆ ਭਵੇ ਦਸੰਤਰ, ਦੇਸਾਂ ਪ੍ਰਦੇਸਾਂ ਦਾ ਜਿਹੜਾ ਰਟਨ ਕਰਦੇ ਪਏ, ਕੋਈ ਕਿਤੇ ਕੋਈ ਕਿਤੇ। ਕਹਿੰਦੇ ਬਹੁਤ ਸਾਰੇ ਸੰਸਾਰ ਦੇ ਵਿੱਚ ਕੋਈ ਜੋਗੀ ਬਣ ਗਿਆ, ਕੰਨਾਂ ਨੂੰ ਪੜਵਾ ਕੇ ਮੁੰਦਰਾਂ ਪਾ ਲਈਆਂ, ਪਿੰਡੇ ਤੇ ਸਵਾਹ ਮਲ ਲਈ। ਬਾਰਾਂ ਸਾਲ ਉਹਨਾਂ ਦੇ ਨਾਲ ਰਿਹਾ, ਜਪ ਤਪ ਉਹਨਾਂ ਦੇ ਨਾਲ ਕਰਦਾ ਰਿਹਾ। ਬਾਰਾਂ ਸਾਲਾਂ ਬਾਅਦ ਜਦੋਂ ਵਾਪਸ ਆਇਆ ਤੇ ਪਿੰਡ ਦੇ ਲੋਕਾਂ ਨੇ ਬੜਾ ਸਵਾਗਤ ਕੀਤਾ, ਭਰਾ ਵੀ ਮਿਲਿਆ। ਹੁਣ ਭਰਾ ਨੇ ਘਰੇ ਖੜਿਆ, ਘਰੇ ਜਾ ਕੇ ਦੱਸਿਆ ਵੀ ਆਹ ਤੇਰੇ ਤੇਰੇ ਭਤੀਜੇ ਭਤੀਜੀਆਂ, ਆਹ ਤੇਰੀ ਭਰਜਾਈ ਹੈ। ਬੜਾ ਮਨ ਦੇ ਲੈ ਰਿਹਾ ਸੀ। ਸੁਪਨੇ ਦੇ ਵਿੱਚ ਹੀ ਵਿਆਹ ਗਿਆ, ਸੁਪਨੇ ਦੇ ਵਿੱਚ ਹੀ ਕਾਕਾ ਜੀ ਜੰਮ ਪਏ। ਹੁਣ ਘਰ ਵਾਲੀ ਜਿਹੜੀ ਸੀ ਉਹ ਬੱਚੇ ਨੂੰ ਲੈ ਕੇ ਆਈ ਵੀ ਆਹ ਤੁਸੀਂ ਮਾੜਾ ਜਿਹਾ ਇਹਨੂੰ ਨਾਲ ਲੰਮੇ ਪਾ ਰਹੇ ਹੋ ਤੇ ਮੈਂ ਘਰ ਦਾ ਕੰਮ ਕਰ ਲਵਾਂ। ਸੁਪਨੇ ਦੇ ਵਿੱਚ ਹੀ ਸਾਰਾ ਕੁਝ। ਜਦੋਂ ਉਹਨੂੰ ਲੰਮੇ ਪਾਉਣ ਲੱਗਾ ਨਾ, ਨਾਲ ਵੀ ਨਾਲ ਪਾ ਦੇ, ਤੇ ਉਹ ਖੂਹ ਜਿਹੜਾ ਸੀ ਮੌਣ ਤੋਂ ਬਿਨਾਂ ਸੀਗਾ, ਪਾਸਾ ਵੱਟਿਆ ਵੀ ਦੁਨੀਆ ਦੇ ਭੋਗ ਕਿਵੇਂ ਭੋਗਣੇ ਆ, ਵੱਡੀਆਂ ਵੱਡੀਆਂ ਗੱਡੀਆਂ, ਐਸ਼ੋ ਆਰਾਮ ਦੀ ਜ਼ਿੰਦਗੀ। ਪਰ ਧੰਨ ਹੈ ਗੁਰੂ ਨਾਨਕ ਸਾਹਿਬ, ਅਠਾਰਾਂ ਸਾਲ ਫਿਰ ਹੱਥੀਂ ਕਿਰਤ ਕੀਤੀ, ਦਸਾਂ ਨੌਹਾਂ ਦੀ ਕਿਰਤ। ਗੁਰੂ ਸਾਹਿਬਾਂ ਸਾਰਿਆਂ ਨੇ ਕਿਰਤ ਕਰਨ ਦੀ ਜਾਚ ਦੱਸੀ ਹੈ। ਇੱਥੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਉਹਦੇ ਸ਼ਬਦ ਦੀ ਖੋਜ ਨਹੀਂ ਕੀਤੀ ਜਿਹਦੇ ਵਿੱਚੋਂ ਅਸਲੀਅਤ ਦਾ ਤੱਤ ਦਾ ਪਤਾ ਲੱਗਣਾ ਸੀਗਾ, ਤੇ ਤੱਤ ਸਾਰ ਤੋਂ ਬਿਨਾਂ ਉੱਦਾਂ ਹੀ ਪਾਣੀ ਨੂੰ ਰਿੜਕਦੇ ਰਹੇ ਤੇ ਐਵੇਂ ਰਟਨ ਕਰਦੇ ਰਹੇ ਤੇ ਪੱਲੇ ਕੱਖ ਵੀ ਨਹੀਂ ਪਿਆ। ਘਰ-ਬਾਰ ਵੀ ਛੱਡਿਆ, ਜ਼ਿੰਦਗੀ ਵੀ ਖਰਾਬ ਕੀਤੀ। ਹੁਣ ਮਹਾਰਾਜ ਜਦੋਂ ਸੁਮੇਰ ਪਰਬਤ ਦਾ ਛੰਨਾ ਭਰ ਕੇ ਦੁੱਧ ਪੰਡਤ ਨੂੰ ਦਿੱਤਾ, ਪੰਡਤ ਘਰੇ ਜਾ ਕੇ ਸੋਚਦਾ ਵੀ ਗਾਂ ਤੇ ਮੇਰੇ ਕੋਲ ਹੋਣੀ ਚਾਹੀਦੀ ਸੀ, ਵੀ ਜੱਟ ਕੋਲ ਨਹੀਂ ਹੋਣੀ ਚਾਹੀਦੀ। ਕਹਿੰਦੇ ਵੀ ਅਗਲੇ ਦਿਨ ਉਹ ਫੇਰ ਜੱਟ ਦੇ ਘਰੇ ਗਿਆ, ਬੜਾ ਢਿੱਲਾ ਜਿਹਾ ਮੂੰਹ ਕਰਕੇ ਬਹਿ ਗਿਆ, ਲਮਕਾ ਕੇ ਮੂੰਹ। ਕਹਿੰਦੇ ਦੇਵਤਾ ਜੀ ਆਈ ਜਾਂਦੇ ਤੇ ਬੜੇ ਦੁਖੀ ਹੈ, ਤੇ ਮੈਂ ਉਹਨਾਂ ਨੂੰ ਮਿਲ ਕੇ ਆਇਆ। ਤੇ ਕਿ ਜੱਟ ਕਹਿੰਦਾ ਵੀ ਕੀ ਕਹਿੰਦੇ ਦੇਵਤਾ ਜੀ? ਕਹਿੰਦਾ ਵੀ ਕਹਿਣਾ ਕੀ ਹੈ, ਇੱਕੋ ਹੀ ਤਰੀਕਾ ਹੈ ਉਹਨਾਂ ਨੂੰ ਪਾਰ ਕਰਨ ਦਾ। ਕਹਿੰਦੇ ਵੀ ਦੱਸੋ। ਕਹਿੰਦੇ ਵੀ ਸੱਜਰੀ ਸੂਈ ਗਾਂ, ਗਾਂ ਦਾਨ ਕਰੀ ਕਿਸੇ ਪੰਡਤ ਨੂੰ, ਭਾਵਾ ਚੰਗਾ ਕੀਤਾ ਤੂੰ, ਮਸਾਂ ਗਾਂ ਸੂਈ ਉਹ ਵੀ ਤੂੰ ਪੰਡਤ ਨੂੰ ਦੇ ਦਿੱਤੀ ਹੈ। ਕਹਿੰਦੇ ਹੁਣ ਸ਼ਾਮਾਂ ਜਿਹੀਆਂ ਪਈਆਂ ਤੇ ਜੱਟ ਨੇ ਕਿਤੇ ਪੈਗ ਇੱਕ ਅੱਧਾ ਲਾ ਲਿਆ, ਦੁਖੀ ਹੋਏ ਨੇ, ਸਰੂਰ ਜਿਹਾ ਆਇਆ ਉਹਨੂੰ, ਚਲੇ ਗਿਆ ਪੰਡਤ ਦੇ ਘਰੇ। ਕਹਿੰਦਾ ਪੰਡਤ ਜੀ ਮੰਜਾ ਮੰਜਾ ਦਾਨ ਕਰਨਾ, ਬਿਸਤਰਾ ਦਾਨ ਕਰਨਾ, ਭਾਪੇ ਦੇ ਭਾਂਡੇ ਦਾਨ ਕਰਨੇ। ਭਾਂਡੇ ਦੇ ਦਾਨ ਕਰਨੇ ਤੇ ਭਾਪੇ ਨੇ ਭਾਂਡੇ 'ਚ ਪਾਉਣਾ ਕੀ? ਬੋਰੀ ਦਾਨ ਆਟੇ ਦੀ ਵੀ ਦਓ, ਨਾਲ ਨਾਲ ਸਿਲੰਡਰ ਵੀ ਦਓ, ਨਾਲ ਇੱਕ ਦਿਨ ਰੋਟੀ ਲੈ ਆਉਂਦੇ ਖੀਰ ਪੂਰੀ। ਮੈਂ ਕਿਹਾ ਕਾਹਦੇ? ਇਹ ਪਾਪਾ ਜੀ ਦੇ ਹੈ। ਮੈਂ ਕਿਹਾ ਵਾਹ, ਪਾਪਾ ਦਾ ਮਹਾ ਹਾਜ਼ਮਾ ਤਕੜਾ ਹੀ ਹੈ। ਕਹਿੰਦੇ ਕਿਉਂ? ਮੈਂ ਕਿਹਾ ਅੱਜ ਦਾ ਖਾਧਾ ਫਿਰ ਸਾਲ ਬਾਅਦ ਹੀ ਖਾਣਾ ਭਾਪੇ ਨੂੰ। ਵੀ ਰੋਜ਼ ਲੈ ਕੇ ਆਓ। ਉਹ ਗੁਰਦੁਆਰੇ ਜਿਹੜੇ ਰਹਿੰਦੇ ਜਾਂ ਮੰਦਰ 'ਚ ਰਹਿੰਦੇ ਉਹਨਾਂ ਦੇ ਫਾਇਦਾ ਹੋਵੇ, ਉਹ ਤੇ ਰੋਜ਼ ਵੰਡੀ ਫਿਰਦੇ। ਕਹਿੰਦੇ ਮਹਾਂ ਸੇਵੀਆਂ ਹੀ ਉਹ ਵੀ ਬੰਦ ਕਰਤੀਆਂ। ਮੈਂ ਕਿਹਾ ਕੋਈ ਨਹੀਂ, ਆਪਾਂ ਫਿਰ ਸ਼ੁਰੂ ਕਰਾ ਲੈਂਦੇ ਹਾਂ। ਕਹਿੰਦੇ ਤੂੰ ਨਹੀਂ ਖਾਣੀਆਂ ਨਾ ਖਾ, ਸਾਡੇ ਢਿੱਡ 'ਚ ਨਾ ਲੱਤ ਮਾਰ। ਮਹਾਂ ਕਹਿੰਦੇ ਦੇਸੀ ਘਿਓ ਵਾਲੀਆਂ ਸੇਵੀਆਂ ਆਈਆਂ ਤੇ ਤੁਸੀਂ ਬੰਦ ਕਰਾਤੀਆਂ ਸਾਰੀਆਂ।
ਆਹ ਵਾ ਹਾਲਾਤ ਵੀ ਹੈ ਕੀ ਹੈ, ਗੁਰੂ ਦਾ ਬਾਣੀ, ਗੁਰੂ ਦਾ ਸ਼ਬਦ ਕੀ ਹੈ ਵਿਚਾਰ ਕਰਨ ਵਾਸਤੇ। ਗੁਰ ਕਾ ਸ਼ਬਦ ਨਾ ਚੀਨਈ, ਬਾਣੀ ਪੜ੍ਹ ਤੇ ਲਈ ਹੈ, ਇਹਨੂੰ ਵਿਚਾਰ ਨਹੀਂ ਕੀਤੀ। ਕੱਲੀ ਪੜ੍ਹਨ ਵਾਸਤੇ ਨਹੀਂ ਕਿ ਪੜ੍ਹ ਲਿਆ, ਗੁਰਦੁਆਰੇ ਸਾਹਿਬ ਆਏ, ਆਪਾਂ ਜਪਜੀ ਸਾਹਿਬ ਕਰ ਲਿਆ, ਸੁਖਮਨੀ ਸਾਹਿਬ ਦਾ ਪਾਠ ਕਰ ਲਿਆ, ਰੋਜ਼ ਜਾਲ ਲਾਉਣਾ ਤੇ ਕਬੂਤਰ ਫਸਾ ਕੇ ਲੈ ਜਾਣੇ। ਉਹਨੂੰ ਤਰਸ ਆਇਆ ਵੀ ਕਹਿੰਦਾ ਵੀ ਇਹਨਾਂ ਦਾ ਵਿਚਾਰ ਕਰੀਏ ਕੁਝ ਆਪਾਂ। ਉਹਨੇ ਇੱਕ ਦੋ ਕਬੂਤਰ ਫੜੇ, ਉਹਨਾਂ ਨੂੰ ਲੈ ਗਿਆ ਫੜ ਕੇ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਉਹਨੇ ਪੜ੍ਹਾਉਣਾ। ਜਿਉਂ ਉਹਨੇ ਉਹਨਾਂ ਜਾ ਕੇ ਬਹਿਣਾ ਵੀ ਸ਼ਿਕਾਰੀ ਆਵੇਗਾ, ਦਾਣਾ ਪਾਵੇਗਾ, ਜਾਲ ਵਿਛਾਵੇਗਾ, ਪਰ ਫਸਣਾ। ਸ਼ਿਕਾਰੀ ਆਵੇਗਾ, ਦਾਣਾ ਪਾਵੇਗਾ, ਜਾਲ ਵਿਛਾਵੇਗਾ, ਪਰ ਫਸਣਾ ਨਹੀਂ। ਉਹ ਕਹਿੰਦਾ ਬੜੇ ਸਿਆਣੇ ਹੋ ਗਏ, ਇਹਨਾਂ ਨਹੀਂ ਫਸਣਾ ਹੁਣ, ਇਹ ਨਹੀਂ ਫਸਦੇ ਹੁਣ, ਕਹਿੰਦਾ ਇਹ ਬੜੇ ਸਿਆਣੇ ਹੋ ਗਏ। ਉਹਨੇ ਸੋਚਿਆ ਵੀ ਚਲੋ ਆਏ ਤੇ ਹੈਗੇ ਆ, ਦਾਣਾ ਪਾ ਕੇ ਵੇਖ ਲੈਂਦੇ ਆ। ਉਹਨੇ ਦਾਣਾ ਖਿਲਾਰ ਦਿੱਤਾ, ਜਾਲ ਵਿਛਾ ਦਿੱਤਾ। ਉਹ ਨਾਲੇ ਤੇਰਾਂ ਹਜ਼ਾਰ ਦਿੱਤੇ ਦਾ ਅਸਰ ਹੋਇਆ ਕੋਈ? ਇਹਨੂੰ ਤੇ ਤੇਰਾਂ ਹਜ਼ਾਰ ਚੰਗਾ ਸੀਗਾ, ਕਿਸੇ ਗਰੀਬ ਦੀ ਛੱਤ ਬਦਲ ਦਿੰਦੇ ਵਿਚਾਰੇ ਦੀ। ਤੇਰਾਂ ਹਜ਼ਾਰ ਚੰਗਾ ਸੀ, ਕਿਸੇ ਗਰੀਬ ਦੀ ਧੀ ਦੀ ਸ਼ਾਦੀ ਸੀ, ਉਹਦੇ ਤੇ ਖਰਚਾ ਕਰ ਦਿੰਦੇ ਤੁਸੀਂ। ਕੀ ਪਤਾ ਵੀਜ਼ਾ ਮਿਲੇ ਕਿ ਨਾ ਮਿਲੇ ਤੇ ਕੈਨੇਡਾ ਜਾ ਕੇ ਕਿੰਨਾ ਭਲਾ ਕਰਨਗੇ। ਮਤਲਬ ਸਾਡੇ ਹਾਲਾਤ ਇੰਨੇ ਕੁ ਮਾੜੇ ਐ, ਬਾਣੀ ਨੂੰ ਸਮਝਣਾ ਨਹੀਂਗਾ ਕਿ ਬਾਣੀ ਕੀ ਕਹਿੰਦੀ ਹੈ। ਗੁਰਬਾਣੀ ਜਿਹਨੂੰ ਸਮਝ ਆ ਗਈ ਨਾ, ਉਦੋਂ ਇੱਥੇ ਵੱਡੀ ਸਾਰੀ ਲਿਸਟ ਭਾਈ ਨੂੰ ਨਹੀਂ ਪੜਾਉਣੀ ਆਪਾਂ ਅਰਦਾਸ ਬਾਣੀ। ਹਰ ਵਕਤ ਤੇਰੇ ਨਾਲ ਹੈ ਨਿਰੰਤਰ, ਉਹਦੇ ਵਿੱਚ ਤੇ ਤੇਰੇ ਵਿੱਚ ਕੋਈ ਫਰਕ ਨਹੀਂਗਾ, ਉਹ ਤੇਰੇ ਅੰਦਰ ਹੀ ਹੈ। ਬਸ ਤੂੰ ਹੀ ਬਾਹਰ ਲੱਭਦਾ ਫਿਰਦਾ ਸੀ, ਤੂੰ ਹੀ ਬਾਹਰ ਭਟਕਦਾ ਫਿਰਦਾ ਸੀਗਾ। ਇਹਦੀ ਸਮਝ ਉਦੋਂ ਲੱਗਣੀ ਹੈ ਜਦੋਂ ਗੁਰੂ ਦੇ ਸ਼ਬਦ ਦੀ ਵਿਚਾਰ ਕਰੇਗਾ। ਪੰਡਤ ਪਾਂਧੇ ਜਾਣਨੀ ਘਟ ਬ੍ਰਹਮ ਲਖਾਣਾ। ਕਿਤੇ ਇਹ ਲੋਕ ਪੜ੍ਹ ਪੜ੍ਹ ਕੇ, ਪੰਡਤ ਵੀ ਪੜ੍ਹ ਪੜ੍ਹ ਕੇ ਲੋਕਾਂ ਨੂੰ ਦੱਸਦਾ ਏ, ਜੋਤਸ਼ੀ ਵੀ ਪਾਂਧਾ ਵੀ ਪੜ੍ਹ ਪੜ੍ਹ ਕੇ, ਜਿਹੜਾ ਪਾਂਧਾ ਸੀ ਉਹ ਵੀ ਪੜ੍ਹ ਪੜ੍ਹ ਕੇ ਦੱਸਦਾ ਏ, ਤੇ ਜੋਤਸ਼ੀ ਜਿਹੜਾ ਸੀ ਉਹ ਵੀ ਪੜ੍ਹ ਪੜ੍ਹ ਕੇ ਦੱਸਦਾ ਪਿਆ ਏ। ਲੋਕਾਂ ਨੂੰ ਤੇ ਸਮਝਾ ਰਹੇ ਐ, ਪਰ ਆਪ ਨਹੀਂ। ਲੋਕਾਂ ਨੂੰ ਪੜ੍ਹ ਪੜ੍ਹ ਕੇ ਦੱਸਦਾ ਪਿਆ ਕਿ ਫਲਾਨਾ ਕੰਮ ਏਦਾਂ ਕਰੋ। ਜੋਤਸ਼ੀ ਹੈ, ਉਹ ਜੋਤਿਸ਼ ਵਿੱਦਿਆ ਦਾ ਮਾਹਰ ਹੈ, ਉਹ ਕਹਿੰਦਾ ਨਾ ਵੀ ਤੇਰੇ ਤੇ ਫਲਾਨਾ ਚੱਕਰ ਗ੍ਰਹਿ ਚੱਲਦਾ ਏ, ਵੀ ਤੂੰ ਆਹ ਜਿਹੜਾ ਦਾਨ ਪੁੰਨ ਕਰ, ਤੇ ਉਹਦੇ ਤੋਂ ਤੇ ਦਾਨ ਪੁੰਨ ਕਰਾ ਰਿਹਾ। ਹੁਣ ਮਹਾਰਾਜ ਸਾਹਿਬ ਜਦੋਂ ਕੁਰੂਕਸ਼ੇਤਰ ਦੀ ਧਰਤੀ ਤੇ ਗਏ ਨਾ ਦਸਵੇਂ ਪਾਤਸ਼ਾਹ, ਉਹ ਨਰਕਾਂ 'ਚ ਜਾਵੇਗਾ। ਮਹਾਰਾਜ ਕਹਿੰਦੇ ਅੱਛਾ। ਮਹਾਰਾਜ ਕਹਿੰਦੇ ਭਾਈ ਆਲਮ ਸਿੰਘ, ਗਧੇ ਦੇ ਗਲ ਦੇ ਵਿੱਚ ਬਾਰਾਂ ਤੋਲੇ ਦਾ ਜਿਹੜਾ ਵਾ ਨਾ ਹਾਰ, ਉਹ ਪਾ ਦਿਓ ਸੋਨੇ ਦਾ। ਗਧੇ ਦੇ ਗਲ ਦੇ ਵਿੱਚ ਬਾਰਾਂ ਤੋਲੇ ਦਾ ਸੋਨੇ ਦਾ ਹਾਰ ਪਾਤਾ। ਪੰਡਤ ਮਗਰ ਮਗਰ ਭੱਜੇ ਫਿਰਨ, ਕੋਈ ਕਹੇ ਮੈਨੂੰ ਦਾਨ ਕਰ ਦੇ, ਮਰ ਜਾਣਾ ਤੂੰ। ਤੇ ਉਹਨੂੰ ਪੁੱਛਿਆ ਵੀ ਮਰਨਾ ਤੇ ਤੂੰ ਵੀ ਇੱਕ ਦਿਨ, ਕੀ ਤੂੰ ਮੌਤ ਦਾ ਪ੍ਰਬੰਧ ਕਰ ਲੇਗਾ?
ਕਿ ਮੌਤ ਤੇ ਤੈਨੂੰ ਵੀ ਆਉਣੀ ਹੈ ਇੱਕ ਦਿਨ। ਜੇ ਵਾਕਿਆ ਹੀ ਤੇਰੇ ਇਸ ਜੋਤਿਸ਼ ਵਿਦਿਆ ਦੇ ਨਾਲ ਮੈਂ ਮਾਲਾ ਮਾਲ ਹੋ ਸਕਦਾ ਏ, ਮੇਰੇ ਤੇ ਲక్ష్ਮੀ ਜਿਹੜੀ ਗਰੀਬ ਨੂੰ ਭੋਜਨ ਛਕਾਓ, ਤੁਹਾਡੇ ਘਰ ਦੇ ਵਿੱਚ ਵੈਸੇ ਹੀ ਬਿਮਾਰੀਆਂ ਨਹੀਂ ਆਉਂਦੀਆਂ। ਅੱਜ ਰੋਗਾਂ ਦਾ ਕਾਰਨ ਪਤਾ ਕੀ ਹੈ? ਜਦੋਂ ਅਸੀਂ ਠੱਗੀਆਂ ਮਾਰਾਂਗੇ, ਹੇਰਾ ਫੇਰੀ ਕਰਾਂਗੇ ਨਾ, ਉਹ ਕਿਸੇ ਨਾ ਕਿਸੇ ਬਹਾਨੇ ਨਿਕਲਦੀ ਨਿਕਲਦੀ ਹੈ। ਕੋਈ ਨਾ ਕੋਈ ਬਹਾਨਾ ਬਣਨਾ ਹੀ ਬਣਨਾ ਹੈ, ਚਾਹੇ ਬੱਚੇ ਨਸ਼ਈ ਨਹੀਂ ਵੀ ਰੱਬ ਤੇਰੇ ਅੰਦਰ ਹੈ, ਬਾਹਰ ਜਾ ਕੇ ਤੂੰ ਲੱਭਦਾ ਪਿਆ ਏ। ਇੱਕ ਤਪਸੀ ਬਨ ਮਹਿ ਤਪ ਕਰੇ ਨਿਤ ਤੀਰਥ ਵਾਸਾ। ਇੱਕ ਰੱਬ ਦੀ ਤਪੱਸਿਆ ਕਰਨ ਵਾਲੇ ਜੰਗਲ ਦੇ ਵਿੱਚ ਜਾ ਕੇ ਉਹ ਤਪ ਕਰਦੇ, ਧੂਣੀਆਂ ਧਖਾਲੀਆਂ ਘੇਰੇ ਘੇਰੇ, ਕਿਤੇ ਕੁਝ ਤੀਰਥਾਂ ਦੇ ਉੱਪਰ ਜਾ ਕੇ ਕਈਆਂ ਨੇ ਨਿਵਾਸਾ ਰੱਖ ਲਿਆ। ਹੋ ਕੇ ਰੱਬ ਨੂੰ ਤੂੰ ਪ੍ਰਾਪਤ ਕਰ ਸਕਦਾ ਏ। ਗ੍ਰਹਿਸਤ ਧਰਮ ਵੀ ਛੱਡ ਦਿੱਤਾ, ਘਰ ਬਾਰ ਵੀ ਛੱਡ ਦਿੱਤਾ, ਕਿਉਂਕਿ ਬਹੁਤੇ ਐਸੇ ਧਰਮ ਹੈ ਜਿਹੜੇ ਕਿਤੇ ਤੁਸੀਂ ਰੱਬ ਦੇ ਜੇ ਮਿਲਦਾ ਹੈ ਤਾਂ ਤੁਹਾਨੂੰ ਗ੍ਰਹਿਸਤ ਛੱਡਣਾ ਪੈਣਾ ਹੈ। ਮਰ ਕਿਤੇ ਨਹੀਂ, ਤੁਸੀਂ ਗ੍ਰਹਿਸਤ ਵਿੱਚ ਰਹਿ ਕੇ ਰੱਬ ਦੀ ਪ੍ਰਾਪਤੀ ਕਰ ਸਕਦੇ ਹੋ। ਆਪਣੀ ਸਭ ਤੋਂ ਪਹਿਲਾਂ ਮੁਕਤੀ ਮਿਲਦੀ ਸੀ ਖੁਸਰੇ ਨੂੰ, ਉਹ ਤੇ ਸਿੱਧਾ ਰੱਬ ਦੇ ਘਰ ਵਿੱਚ ਜਾਣਾ ਸੀ। ਅਸੀਂ ਬਾਬੇ ਬਣਾ ਦਿੱਤੇ ਖੁਸਰੇ। ਖੁਸਰੇ ਨੂੰ ਇਕਵੰਜਾ ਹਜ਼ਾਰ ਤੇ ਸੁਖਮਨੀ ਸਾਹਿਬ ਪੜ੍ਹਨ ਵਾਲੇ ਨੂੰ ਇੱਕੀ ਸੌ ਵੀ ਦਸ ਨਹੀਂ ਸੋਚ ਕੇ ਦਿੰਦੇ। ਜਤੀ ਕਹਾਉਂਦੇ ਆ ਕਿ ਅਸੀਂ ਜਤੀ ਸਤੀ ਐ। ਬਿਨ ਗੁਰ ਸ਼ਬਦ ਨ ਛੂਟਈ ਭਰਮ ਆਵੇ ਜਾਵੇ। ਮਾਰੇ ਕਿਤੇ ਬੇਸ਼ੱਕ ਤੂੰ ਆਪਣੀ ਬਿੰਦ ਤੇ ਵਿਕਾਰਾਂ ਦੇ ਉੱਪਰ ਕੰਟਰੋਲ ਕਰ ਲੈ, ਪਰ ਗੁਰੂ ਦੇ ਸ਼ਬਦ ਤੋਂ ਬਿਨਾਂ ਤੇਰਾ ਛੁਟਕਾਰਾ ਨਹੀਂ ਹੋਣਾ। ਜੇ ਗੁਰੂ ਦਾ ਸ਼ਬਦ ਕੋਲ ਨਹੀਂਗਾ, ਗੁਰੂ ਦੀ ਬਾਣੀ ਹੈ ਜਿਹੜੇ ਗ੍ਰਹਿਸਤ ਧਰਮ ਦੇ ਵਿੱਚ ਵੀ ਹੈ, ਗੁਰਮੁਖਾਂ ਦੀ ਸੇਵਾ ਵੀ ਕਰਦੇ ਆ, ਆਏ ਗਏ ਨੂੰ ਪ੍ਰਸ਼ਾਦਾ ਪਾਣੀ ਵੀ ਛਕਾਉਂਦੇ ਆ, ਅੰਮ੍ਰਿਤ ਵੇਲੇ ਨਾਮ ਵੀ ਜਪਦੇ ਆ, ਹੱਥੋਂ ਕੁਝ ਦਾਨ ਪੁੰਨ ਵੀ ਕਰਦੇ, ਕਿਸੇ ਭੁੱਖੇ ਨੂੰ ਪ੍ਰਸ਼ਾਦਾ ਪਾਣੀ ਛਕਾਉਂਦੇ ਆ, ਇਸ਼ਨਾਨ ਵੀ ਕਰਦੇ ਆ। ਉਹ ਭਗਤੀ ਦੇ ਨਾਲ ਸਦਾ ਜਾਗਦੇ ਰਹਿੰਦੇ, ਸ਼ਬਦ ਦੇ ਵਿੱਚ ਉਹਨਾਂ ਦਾ ਮਨ ਲੱਗ ਗਿਆ, ਉਹ ਫਿਰ ਰੱਬ ਦੀ ਦਰਗਾਹ ਦੇ ਵਿੱਚ ਕਬੂਲ ਪੈਂਦੇ ਨੇ। ਉਹਨਾਂ ਦੀ ਪ੍ਰਮਾਤਮਾ ਦੇ ਨਾਲ ਗੱਲਬਾਤ ਹੋ ਗਈ, ਜਾਣ ਪਛਾਣ ਹੋ ਗਈ, ਸਾਂਝ ਪੈ ਗਈ। ਉਹੀ ਗੁਰੂ ਘਰ ਦੇ ਵਿੱਚ ਸਿਆਣੇ ਨੇ। ਇਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਅੱਜ ਦੇ ਪਾਵਨ ਸ਼ਬਦ ਦੇ ਰਾਹੀਂ ਕਿਰਪਾ ਕੀਤੀ ਹੈ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਰਾਗ ਰਤਨ ਪਰਵਾਰ ਪਰੀਆਂ। ਸ਼ਬਦੋ ਤ ਗਾਵੋ ਹਰੀ ਕੇਰਾ। ਨਾਨਕ ਮਨ ਮੇਰੇ ਸਾਚੇ ਸਾਹਿਬਾ, ਘਰ ਤਾਂ ਤੇਰਾ ਸਭ ਕਿਛ ਹੈ। ਸਦਾ ਸਦਾ ਕੁਰਬਾਨ ਕੀਤਾ ਗੁਰੂ ਭੇਟੋ। ਕਹੇ ਨਾਨਕ ਸੁਣੋ ਸੰਤੋ। ਵਾਜੇ ਪੰਜ ਸ਼ਬਦ ਭਾਗੀ ਹੋ। ਪਾਰ ਬ੍ਰਹਮ ਪ੍ਰਭ ਪਾਇਆ। ਦੂਖ ਰੋਗ ਸੰਤਾਪ ਉਤਰੇ। ਸੰਤ ਸਾਜਨ।
ਤੇਰੀ ਰਾਸ ਮਾਤ ਪਿਤਾ।